ਵੱਲੋਂ ਸਾਰੇ ਦਰਸ਼ਕਾਂ ਨੂੰ, ਕਿਵੇਂ ਤੁਸੀਂ ਸਾਰੇ? ਤੇ ਅੱਜ ਇੱਕ ਬਹੁਤ ਹੀ ਪੁਰਾਣਾ ਜਿਹਾ ਲੋਕ ਗੀਤ ਆਪਣੇ ਮੰਮੀ ਹੋਣੀ ਸਾਡੇ ਗਾਉਂਦੇ ਆ, ਅਸੀਂ ਗਾਇਆ ਵੀ ਆ ਇਕੱਠਿਆਂ ਨੇ ਬਹੁਤ ਵਾਰ। ਤੇ ਮੰਮੀ ਮੇਰੀ ਵੀਡੀਓ ਬਣਾਉਂਦੇ ਆ ਅੱਜ। ਗੁਰੂ ਦੀ ਕਿਰਪਾ ਨਾਲ ਉਹ ਠੀਕ ਹੋ ਗਏ ਆ। ਤੇ ਉਹ ਕਹਿੰਦੇ, ਆਹ ਵਾਲਾ ਲੋਕ ਗੀਤ ਤੂੰ ਜ਼ਰੂਰ ਗਾ। ਬਸ ਉਹਨਾਂ ਦੀ ਫਰਮਾਇਸ਼ ਤੇ ਇੱਕ ਪੁਰਾਣਾ, ਬਹੁਤ ਪੁਰਾਣਾ ਲੋਕ ਗੀਤ। ਤੁਸੀਂ ਵਿਆਹ ਦੇ ਵਿੱਚ ਇਹ ਲੋਕ ਗੀਤ ਬੈਠ ਕੇ ਗਾ ਸਕਦੇ ਹੋ, ਜਦੋਂ ਵੀ ਤੁਸੀਂ ਗਾਉਣ ਬਿਠਾਉਂਦੇ ਆ, ਆਹ ਲੋਕ ਗੀਤ ਤੁਸੀਂ ਜ਼ਰੂਰ ਗਾਇਓ ਜੀ। ਰਾਜਾ ਤਾਂ ਪੁੱਛੇ ਰਾਣੀ, ਸੁਣ ਮੇਰੀ ਬਾਤ ਨੂੰ, ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਉਣਾ ਵੇ, ਇੰਦਰ ਦੀ ਵਰਖਾ ਵੇ ਰਾਜਾ ਨਿੱਤ ਨਹੀਂ। ਸਾਹਾ ਕਢਵਾਈਏ ਵੇ ਰਾਜਾ, ਪਾਂਦਾ ਸਦਵਾਈਏ ਵੇ, ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਰਾਜਾ ਤਾਂ ਪੁੱਛੇ ਰਾਣੀ, ਸੁਣ ਮੇਰੀ ਬਾਤ ਨੂੰ, ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਦਰਜੀ ਸਦਵਾਈਏ ਵੇ ਰਾਜਾ, ਕੁੜਤਾ ਸਵਾਈਏ ਵੇ, ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਸੁਨਿਆਰਾ ਸਦਵਾਈਏ ਵੇ ਰਾਜਾ, ਕੈਂਠਾ ਕਢਵਾਈਏ ਵੇ, ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਉਣਾ ਵੇ, ਇੰਦਰ ਦੀ ਵਰਖਾ ਵੇ ਰਾਜਾ।